ਨਾਨਕ ਕੂੜ ਰਿਹਾ ਭਰਪੂਰ। ਜੀਵਨ ਦੇ ਹਰ ਪੱਖ ਦੇ ਵਿੱਚ ਝੂਠ ਭਰਪੂਰ ਹੈ। ਤੇ ਜੀਵਨ ਦੇ ਆਖਰ ਬੁਨਿਆਦੀ ਪੱਖ ਤੇ ਇਹ ਹੀ ਨੇ, ਵਿਵਹਾਰਕ, ਆਰਥਿਕ, ਸਮਾਜਿਕ ਤੇ ਰਾਜਨੀਤਿਕ। ਸਾਹਿਬ ਕਹਿੰਦੇ ਜੀਵਨ ਦੇ ਹਰ ਪੱਖ ਦੇ ਵਿੱਚ ਕੂੜ ਭਰਪੂਰ ਹੈ, ਕੂੜ ਵਿਆਪਕ ਹੈ। ਕੂੜ ਦੇ ਆਸਰੇ ਤੇ ਰਿਜ਼ਕ ਚੱਲ ਰਿਹਾ ਹੈ, ਕੂੜ ਦੇ ਆਸਰੇ ਤੇ ਧਾਰਮਿਕ ਕਰਮ ਖੜੇ ਨੇ ਔਰ ਕੂੜ ਦੇ ਆਸਰੇ ਤੇ ਸਤਾ ਖੜੀ ਹੈ। ਮੱਥੇ ਟਿੱਕਾ ਤੇੜ ਧੋਤੀ ਕਖਾਈ। ਉਂਝ ਧਾਰਮਿਕ ਚਿੰਨ੍ਹ ਸਾਰੇ ਧਾਰਨ ਕੀਤੇ ਹੋਏ ਨੇ, ਮੱਥੇ ਤੇ ਤਿਲਕ ਹੈ, ਤੇੜ ਧੋਤੀ ਪਹਿਨੀ ਹੋਈ ਹੈ, ਕਖਾਈ ਕੱਖਾਂ ਦੀ ਮਾਲਾ ਗਲ ਦੇ ਜੋ ਹੈ ਪਹਿਨੀ ਹੋਈ ਹੈ, ਪਰ ਹੱਥ ਛੁਰੀ ਜਗਤ ਕਸਾਈ, ਹੱਥ ਦੇ ਉੱਤੇ ਛੁਰਾ ਹੈ। ਔਰ ਕਿਸੇ ਬੱਕਰੀ ਦਾ ਇਹ ਕਸਾਈ ਨਹੀਂ, ਬੱਕਰੀ ਨੂੰ ਨਹੀਂ ਕੋਂਹਦਾ, ਕਿਸੇ ਗਊ ਦਾ ਜ਼ਬਾ ਕਰਨ ਵਾਸਤੇ ਇਹ ਕਸਾਈ ਨਹੀਂ ਬਣਿਆ, ਇਹ ਕਿਸੇ ਮੁਰਗੇ ਨੂੰ ਨਹੀਂ ਕੱਟਣਾ ਚਾਹੁੰਦਾ। ਜਗਤ ਕਸਾਈ ਹੈ ਤੇ ਜਗਤ ਕਸਾਈ ਹੈ, ਜਗਤ ਨੂੰ ਹੀ ਵੱਢਣਾ ਚਾਹੁੰਦਾ ਹੈ, ਜਗਤ ਨੂੰ ਹੀ ਧੋਖਾ ਦੇਣਾ ਚਾਹੁੰਦਾ ਹੈ, ਜਗਤ ਦਾ ਹੀ ਗਲ ਵੱਢਣਾ ਚਾਹੁੰਦਾ ਹੈ। ਇੰਨਾ ਵੱਡਾ ਕਸਾਈ। ਝੂਠ ਦਾ ਛੁਰਾ ਕੋਲ ਹੈ, ਕੋਈ ਵੀ ਇਸ ਦੀ ਲਪੇਟ ਦੇ ਚ ਆਵੇ, ਇਹ ਗਰਦਨ ਕੱਟਣ ਨੂੰ ਤਿਆਰ ਹੈ। ਭਾਵ ਝੂਠ ਦਾ ਵਿਵਹਾਰ ਇਹ ਸਾਰਿਆਂ ਨਾਲ ਕਰੀ ਜਾਂਦਾ ਹੈ ਔਰ ਹੱਥ ਦੇ ਵਿੱਚ ਇਸੇ ਝੂਠ ਦੀ ਛੁਰੀ ਨਾਲ ਹਰ ਇੱਕ ਨੂੰ ਜ਼ਬਾ ਕਰੀ ਜਾਂਦਾ ਹੈ, ਹਰ ਇੱਕ ਨੂੰ ਜੋ ਹੈ ਕੋਹੀ ਜਾਂਦਾ ਹੈ। ਨੀਲ ਵਸਤਰ ਪਹਿਰ ਹੋਵੇ ਪ੍ਰਵਾਨ, ਮਲੇਛ ਧਾਨ ਲੇ ਪੂਜੇ ਪੁਰਾਣ। ਸਾਹਿਬ ਕਹਿੰਦੇ ਜਿਹੜਾ ਖੱਤਰੀ ਹੈ, ਉਸ ਵਕਤ ਦੀ ਰੂਪ ਰੇਖਾ ਕਿ ਰਾਜ ਦਰਬਾਰ ਤੱਕ ਪਹੁੰਚਣਾ ਹੈ ਤਾਂ ਵਸਤਰ ਨੀਲੇ ਪਹਿਨ ਲੈਂਦਾ ਹੈ, ਕਿਉਂਕਿ ਤਾਂ ਹੀ ਪ੍ਰਵਾਨ ਹੁੰਦਾ ਸੀ, ਤਾਂ ਹੀ ਰਾਜ ਸਭਾ ਦੇ ਵਿੱਚ ਜਾਣ ਦਿੱਤਾ ਜਾਂਦਾ ਸੀ। ਔਰ ਮਲੇਛਾਂ ਦਾ ਧਾਨ ਲੈਂਦਾ ਹੈ, ਲੇਕਿਨ ਪੂਜਦਾ ਪੁਰਾਣ ਨੂੰ ਹੈ। ਭਾਵ ਜਿਨ੍ਹਾਂ ਨੂੰ ਇਹ ਮਲੇਛ ਕਹਿੰਦਾ ਹੈ, ਧਾਨ ਉਹਨਾਂ ਤੋਂ ਲੈਂਦਾ ਹੈ ਔਰ ਪੂਜਾ ਪੁਰਾਣ ਦੀ ਕਰਦਾ ਹੈ। ਫਿਰ ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਚੌਕੇ ਊਪਰ ਕਿਸੇ ਨਾ ਜਾਣਾ। ਕਹਿੰਦਾ ਹੈ, ਮੇਰੇ ਚੌਕੇ ਦੇ ਵਿੱਚ ਕੋਈ ਵੀ ਨਾ ਆਵੇ, ਕਿਉਂਕਿ ਮੇਰਾ ਚੌਕਾ ਸੁੱਚਾ ਹੈ, ਪਵਿੱਤਰ ਹੈ। ਲੇਕਿਨ ਅਭਾਖਿਆ ਕਾ ਕੁੱਠਾ ਬੱਕਰਾ ਖਾਣਾ, ਕੋਹਿਆ ਹੋਇਆ ਬੱਕਰਾ ਜਿਹਦੇ ਤੇ ਇਸਲਾਮੀ ਸ਼ਰ੍ਹਾ ਦੇ ਮੁਤਾਬਕ ਕਲਮਾ ਪੜ੍ਹ ਕੇ ਕੋਹਿਆ ਗਿਆ, ਉਹਨੂੰ ਕਹਿੰਦੇ ਨੇ ਕੁੱਠਾ।
ਮਹਾਰਾਜ ਕਹਿੰਦੇ ਨੇ, ਕਸਾਈ ਕੋਲ ਤੂੰ ਇਹ ਕੋਹਿਆ ਹੋਇਆ ਬੱਕਰਾ ਲਿਆਇਆ, ਜੋ ਉਸਨੇ ਆਪਣੇ ਢੰਗ ਨਾਲ ਕੋਹਿਆ ਹੈ, ਆਪਣੀ ਇਸਲਾਮੀ ਤਰਜ਼ੇ ਢੰਗ ਨਾਲ ਉਸ ਨੂੰ ਜ਼ਬਾ ਕੀਤਾ ਹੈ, ਉਹ ਤੂੰ ਲਿਆਇਆ ਹੈ ਔਰ ਚੌਕੇ ਦੇ ਵਿੱਚ ਉਹਨੂੰ ਚਾੜ੍ਹ ਰਿਹਾ ਹੈ। ਤੇ ਫਿਰ ਕਹਿੰਦਾ, ਮੇਰੇ ਚੌਕੇ 'ਚ ਕੋਈ ਨਾ ਆਵੇ, ਮੇਰਾ ਚੌਕਾ ਸੁੱਚਾ ਹੈ। ਮਹਾਰਾਜ ਕਹਿੰਦੇ, ਤੇਰਾ ਚੌਕਾ ਕਿਸ ਤਰ੍ਹਾਂ ਸੁੱਚਾ ਹੋ ਗਿਆ? ਉਹ ਤੇ ਅਪਵਿੱਤਰ ਹੈ। ਦੇਹ ਕੇ ਚੌਕਾ ਕੱਢੀ ਕਾਰ, ਲੀਪਾ ਪੋਚੀ ਕਰਕੇ ਚਾਰੋਂ ਪਾਸੇ ਕਾਰੀਆਂ ਕੱਢ ਦਿੱਤੀਆਂ, ਲਕੀਰਾਂ ਪਾ ਦਿੱਤੀਆਂ ਕਿ ਮੇਰੇ ਚੌਕੇ ਦੇ ਵਿੱਚ ਕੋਈ ਨਾ ਆਵੇ। ਸਾਹਿਬ ਕਹਿੰਦੇ, ਨਹੀਂ, ਉੱਪਰ ਆਏ ਬੈਠੇ ਕੁੜਿਆਰ, ਇਹ ਜੋ ਚੌਕੇ ਦੇ ਵਿੱਚ ਬੈਠੇ ਨੇ, ਇਹ ਕੂੜੇ ਨੇ, ਝੂਠੇ ਨੇ। ਤੇ ਜੇ ਕੂੜ ਚੌਕੇ ਦੇ ਵਿੱਚ ਬੈਠਾ ਹੈ, ਤਾਂ ਚੌਕਾ ਸੁੱਚਾ ਨਹੀਂ ਹੈ, ਚੌਕਾ ਅਪਵਿੱਤਰ ਹੈ। ਮਤ ਭਿੱਟੇ ਵੇ ਮਤ ਭਿੱਟੇ, ਇਹੋ ਅੰਨ ਅਸਾਡਾ ਫਿੱਟੇ। ਪਰ ਤੂੰ ਕਹਿੰਦਾ, ਮਤਾਂ ਕਿਧਰੇ ਮੇਰਾ ਅੰਨ ਭਿੱਟ ਨਾ ਜਾਏ, ਕੋਈ ਮੇਰੇ ਚੌਕੇ ਦੇ ਚ ਨਾ ਆਵੇ, ਮੇਰਾ ਭੋਜਨ ਭ੍ਰਸ਼ਟ ਨਾ ਹੋ ਜਾਏ। ਪਰ ਸਾਹਿਬ ਕਹਿੰਦੇ, ਤੂੰ ਅੰਦਰ ਗਿਆ ਔਰ ਤੇਰੇ ਹਿਰਦੇ 'ਚ ਕੂੜ ਹੈ, ਤੇ ਜੇ ਚੌਕੇ ਦੇ 'ਚ ਕੂੜ ਚਲਾ ਗਿਆ, ਝੂਠ ਚਲਾ ਗਿਆ, ਤਾਂ ਚੌਕਾ ਸੁੱਚਾ ਕਿਸ ਤਰ੍ਹਾਂ ਹੋਇਆ? ਚੌਕਾ ਪਾਵਨ ਕਿਸ ਤਰ੍ਹਾਂ ਹੋਇਆ? ਤਨ ਫਿੱਟੇ ਫੇੜ ਕਰੇਨ, ਮਨ ਝੂਠੇ ਝੁਲੀ ਭਰੇਨ। ਤਨ ਅਪਵਿੱਤਰ ਹੈ, ਮਲੀਨ ਹੈ, ਇਹ ਭੋਜਨ ਛਕਦਾ ਹੈ ਤੇ ਝੂਠਾ ਮਨ ਹੈ, ਇਹ ਝੁਲੀਆਂ ਪਿਆ ਭਰਦਾ ਹੈ, ਝੁਲੀ ਪਿਆ ਕਰਦਾ ਹੈ, ਭਾਵ ਹੱਥ ਮੂੰਹ ਸਾਫ਼ ਪਿਆ ਕਰਦਾ ਹੈ। ਸਾਹਿਬ ਕਹਿੰਦੇ ਨੇ, ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਸੁੱਚ ਤੇ ਤਾਂ ਹੁੰਦੀ ਏ ਜੇ ਸੱਚ ਦੀ ਪ੍ਰਾਪਤੀ ਹੋਵੇ, ਤੇ ਸੱਚ ਦੀ ਪ੍ਰਾਪਤੀ ਤਾਂ ਹੁੰਦੀ ਏ ਜੇ ਸੱਚ ਵਿੱਚ ਧਿਆਨ ਜੋੜੀਏ। ਕਹੋ ਨਾਨਕ ਸੱਚ ਧਿਆਈਐ, ਸੁੱਚ ਹੋਵੇ ਤਾਂ ਸੱਚ ਪਾਈਐ। ਨਾਲ ਜੋ ਪੌੜੀ ਹੈ 16ਵੀਂ, ਉਹਦੇ ਚ ਸਤਿਗੁਰੂ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕਿ ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਹੈ, ਮਤਾਂ ਕਿਧਰੇ ਤੇਰੇ ਅੰਦਰ ਖਿਆਲ ਪੈਦਾ ਹੋ ਜਾਏ ਕਿ ਇਤਨਾ ਵੱਡਾ ਉਸਨੇ ਪਸਾਰਾ ਪਸਾਰਿਆ, ਇੰਨੇ ਬ੍ਰਹਿਮੰਡ, ਇੰਨੇ ਸੂਰਜ, ਚੰਦ, ਤਾਰੇ, ਗ੍ਰਹਿ, ਨਛੱਤਰ, ਇਤਨੇ ਪਸ਼ੀ ਤੇ ਪਕਸ਼ੀ ਔਰ ਸਾਗਰ, ਦਰਿਆ, ਪਹਾੜ, ਕੁਛ ਇੱਕ ਨੂੰ ਉਹ ਭੁੱਲ ਗਿਆ ਹੋਵੇਗਾ, ਕੁਛ ਉਸਦੇ ਚੇਤੇ ਦੇ ਚੋਂ ਨਿਕਲ ਗਏ ਹੋਣਗੇ। ਮਹਾਰਾਜ ਕਹਿੰਦੇ, ਐਸੀ ਗੱਲ ਨਹੀਂ ਹੈ। ਚਿੱਤੇ ਅੰਦਰ ਸਭ ਕੋ, ਉਹਦੇ ਚੇਤੇ ਦੇ ਵਿੱਚ ਸਭ ਕੁਛ ਹੈ। ਐਸਾ ਨਹੀਂ ਕਿ ਉਹ ਕਿਸੇ ਨੂੰ ਭੁੱਲ ਗਿਆ ਹੈ। ਇੱਕ ਕੀੜੀ ਵੀ ਉਸਦੇ ਚੇਤੇ 'ਚ ਹੈ, ਇੱਕ ਹਾਥੀ ਵੀ ਉਸਦੇ ਚੇਤੇ 'ਚ ਹੈ, ਰੇਤ ਦਾ ਇੱਕ ਜ਼ਰਰਾ ਵੀ ਉਸਦੇ ਚੇਤੇ 'ਚ ਹੈ ਔਰ ਸੂਰਜ ਵੀ ਉਸਦੇ ਚੇਤੇ ਦੇ 'ਚ ਹੈ। ਇੱਕ ਪੱਤਾ ਵੀ ਉਸਦੇ ਚੇਤੇ ਦੇ 'ਚ ਹੈ, ਇੱਕ ਪਹਾੜ ਵੀ ਉਸਦੇ ਚੇਤੇ 'ਚ ਹੈ, ਇੱਕ ਕੀੜੀ ਵੀ ਉਸਦੇ ਚੇਤੇ 'ਚ ਹੈ, ਇੱਕ ਮਨੁੱਖ ਵੀ ਉਸਦੇ ਚੇਤੇ 'ਚ ਹੈ। ਤੂੰ ਉਸਦੀ ਯਾਦ ਦੇ 'ਚ ਹੈ।
ਸਭ ਕੁਝ ਉਸ ਦੇ ਚੇਤੇ ਵਿੱਚ ਹੈ। ਇੱਥੋਂ ਹੀ ਪਤਾ ਚੱਲਦਾ ਹੈ ਕਿ ਉਸ ਪ੍ਰਮਾਤਮਾ ਦਾ ਚੇਤਾ ਕਿਤਨਾ ਮਹਾਨ ਹੈ, ਉਸ ਦੀ ਚੇਤੇ ਸ਼ਕਤੀ ਕਿਤਨੀ ਅਜ਼ੀਮ ਹੈ। ਪਰ ਮਹਾਰਾਜ ਕਹਿੰਦੇ, ਨਿਰਾ ਇਹ ਹੀ ਨਹੀਂ ਕਿ ਸਭ ਕੁਝ ਉਸ ਦੇ ਚੇਤੇ ਦੇ ਵਿੱਚ ਹੈ, ਬਲਕਿ ਸਭ ਕੁਝ ਉਸ ਦੀ ਨਿਗਾਹ ਦੇ ਹੇਠ ਹੈ, ਉਸ ਦੀ ਨਿਗਾਹ ਦੇ ਥੱਲੇ ਹੈ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਸਭ ਕੁਝ ਨੂੰ ਆਪਣੇ ਨਿਗਾਹ ਦੇ ਹੇਠ ਰੱਖਦਾ ਹੈ ਔਰ ਸਾਰਾ ਬ੍ਰਹਿਮੰਡ ਚੱਲ ਰਿਹਾ ਹੈ ਉਸ ਦੀ ਨਿਗਾਹ ਦੇ ਹੇਠ। ਸਾਰਾ ਬ੍ਰਹਿਮੰਡ ਕਾਰਯ ਕਰ ਰਿਹਾ ਹੈ, ਸਭ ਕੁਝ ਉਸ ਦੇ ਚੇਤੇ ਦੇ ਵਿੱਚ, ਭੁੱਲਿਆ ਕੁਝ ਨਹੀਂ। ਕਿਸੇ ਵੀ ਮਨੁੱਖ ਨੂੰ ਆਪਣੇ ਘਰ ਦਾ ਸਾਰਾ ਸਾਜ਼ੋ ਸਮਾਨ ਚੇਤੇ 'ਚ ਨਹੀਂ ਹੋਵੇਗਾ। ਕੁਝ ਐਸਾ ਹੁੰਦਾ ਹੈ ਜੋ ਚੇਤੇ 'ਚ ਨਿਕਲ ਜਾਂਦਾ ਹੈ। ਨਿੱਕਾ ਜਿਹਾ ਘਰ, ਥੋੜਾ ਜਿਹਾ ਸਾਜ਼ੋ ਸਾਮਾਨ, ਲੇਕਿਨ ਸਭ ਕੁਝ ਚੇਤੇ ਦੇ 'ਚ ਨਹੀਂ। ਇੰਨੇ ਮਹਾਨ ਬ੍ਰਹਿਮੰਡ ਔਰ ਕਿੰਨੇ ਕੁ ਨੇ, ਇਹਦੀ ਗਿਣਤੀ ਵੀ ਨਹੀਂ। ਮਨੁੱਖ ਦੇ ਕੋਲ ਆਂਕੜੇ ਹੀ ਨਹੀਂ ਕਿ ਆਂਕ ਸਕੇ, ਸੰਖਿਆ ਕਰ ਸਕੇ, ਗਿਣ ਸਕੇ। ਪਰ ਸਭ ਕੁਝ ਉਸ ਦੇ ਚੇਤੇ ਦੇ ਵਿੱਚ, ਚਾਹੇ ਸੂਖਸ਼ਮ ਹੈ, ਚਾਹੇ ਅਸਥੂਲ ਹੈ, ਚਾਹੇ ਤੁੱਛ ਹੈ, ਚਾਹੇ ਮਹਾਨ ਹੈ, ਚਾਹੇ ਕਮਜ਼ੋਰ ਹੈ, ਚਾਹੇ ਸ਼ਕਤੀਸ਼ਾਲੀ ਹੈ, ਸਭ ਕੁਝ ਉਸ ਦੇ ਚੇਤੇ ਦੇ ਵਿੱਚ। ਚਿੱਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ, ਆਪੇ ਹੀ ਕਰਮ ਕਰਾਏਂਦਾ। ਐਸਾ ਬਖਸ਼ਿੰਦ ਪਰਿਪੂਰਨ ਪ੍ਰਮਾਤਮਾ ਹੈ, ਉਹ ਆਪ ਹੀ ਬਖਸ਼ਿਸ਼ ਕਰਕੇ ਵਡਿਆਈਆਂ ਦੇ ਦਿੰਦਾ ਹੈ। ਵਡਿਆਈ ਕਈ ਪੱਖ ਦੀ, ਕਈ ਪਹਿਲੂਆਂ ਦੀ, ਔਰ ਤਰ੍ਹਾਂ ਤਰ੍ਹਾਂ ਦੇ ਕਰਮ ਦੀ ਪ੍ਰੇਰਣਾ ਆਪ ਉਹ ਦੇ ਰਿਹਾ ਹੈ ਸਾਰਿਆਂ 'ਚ ਬੈਠ ਕੇ। ਵਡੋ ਵਡਾ ਵਡ ਮੇਦਨੀ, ਸਿਰੇ ਸਿਰ ਧੰਦੇ ਲਾਏਂਦਾ। ਵੱਡਿਆਂ ਤੋਂ ਵੱਡਾ ਹੈ, ਮਹਾਨ ਵੱਡਾ ਹੈ, ਸਾਰੀ ਸ੍ਰਿਸ਼ਟੀ ਦੇ ਰਚਣ ਵਾਲਾ ਹੈ ਤੇ ਮਾਲਿਕ ਹੈ। ਹਰ ਇੱਕ ਨੂੰ ਆਪਣੇ ਆਪਣੇ ਧੰਦੇ ਤੇ ਲਾਇਆ। ਸਿਰੇ ਸਿਰ ਧੰਦੇ ਲਾਏਂਦਾ, ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਵੰਡ ਦਿੱਤੇ ਨੇ ਧੰਦੇ ਉਸ ਪਰਿਪੂਰਨ ਪ੍ਰਮਾਤਮਾ ਨੇ। ਕੀੜਿਆਂ ਦੇ ਆਪਣੇ ਧੰਦੇ, ਮਕੌੜਿਆਂ ਦੇ ਆਪਣੇ ਧੰਦੇ, ਪਸ਼ੂਆਂ ਦੇ ਆਪਣੇ ਧੰਦੇ, ਪਕਸ਼ੀਆਂ ਦੇ ਆਪਣੇ ਧੰਦੇ, ਜਲ ਜੰਤੂਆਂ ਦੇ ਆਪਣੇ ਧੰਦੇ, ਥਲ ਜੰਤੂਆਂ ਦੇ ਆਪਣੇ ਧੰਦੇ, ਨਭ ਜੰਤੂਆਂ ਦੇ ਆਪਣੇ ਧੰਦੇ। ਔਰ ਬੜੇ ਸੋਹਣੇ ਢੰਗ ਨਾਲ ਇਹ ਪਰਿਪੂਰਨ ਪ੍ਰਮਾਤਮਾ ਨੇ ਵੰਡ ਕਰ ਦਿੱਤੀ ਹੈ। ਧੰਦੇ ਦਾ ਮੁੱਖ ਮੁੱਦਾ ਤੇ ਇਹ ਹੀ ਹੁੰਦਾ ਹੈ, ਰਿਜ਼ਕ ਦੀ ਤਲਾਸ਼। ਤੋ ਜਲ ਜੰਤੂ ਵੀ ਤਲਾਸ਼ ਕਰ ਰਹੇ ਨੇ, ਪੰਛੀ ਵੀ ਰਿਜ਼ਕ ਦੀ ਤਲਾਸ਼ ਕਰ ਰਹੇ ਨੇ, ਪਸ਼ੂ ਵੀ ਕਰ ਰਹੇ ਨੇ, ਮਨੁੱਖ ਕਰ ਰਹੇ ਨੇ। ਮੁੱਖ ਧੰਦਾ ਇਹੀ ਹੈ। ਸਾਹਿਬ ਕਹਿੰਦੇ ਨੇ, ਤੂੰ ਤਮਾਮ ਜੀਵਾਂ ਨੂੰ ਸਾਜ ਕੇ ਆਪਣੇ ਚੇਤੇ 'ਚ ਰੱਖਿਆ ਹੈ।
ਔਰ ਤੂੰ ਆਪ ਹੀ ਤਰ੍ਹਾਂ ਤਰ੍ਹਾਂ ਦੀਆਂ ਵਡਿਆਈਆਂ ਦਿੱਤੀਆਂ ਨੇ, ਬਖਸ਼ਿਸ਼ ਕਰਕੇ ਤਰ੍ਹਾਂ ਤਰ੍ਹਾਂ ਦੇ ਜੋ ਹੈ ਕਰਮ ਉਹਨਾਂ ਤੋਂ ਕਰਾ ਰਿਹਾ ਹੈ। ਬਹੁਤ ਤੂੰ ਵੱਡਾ ਹੈ, ਮਹਾਨ ਹੈ, ਸ੍ਰਿਸ਼ਟੀ ਦੇ ਰਚਨਹਾਰ ਹੈ, ਤੇ ਸਾਰੇ ਜੀਵਾਂ ਨੂੰ ਤੂੰ ਸ੍ਰਿਸ਼ਟੀ ਦੇ ਵਿੱਚ ਆਪਣੇ ਆਪਣੇ ਧੰਦੇ ਤੇ ਲਾਇਆ ਹੋਇਆ ਹੈ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ। ਹੇ ਪ੍ਰਭੂ, ਐਸਾ ਵੀ ਦੇਖਿਆ, ਕਿਸੇ ਦੇ ਉੱਤੇ ਤੂੰ ਪੁੱਠੀ ਨਜ਼ਰ ਕਰ ਦੇਵੇਂ, ਥੋੜ੍ਹੀ ਜਿਹਾ ਨਜ਼ਰ ਦੀ ਪਲਕ ਚੁੱਕੇ ਤੇ ਬੜੇ ਬੜੇ ਸੁਲਤਾਨਾਂ ਨੂੰ ਘਾਹੀਆ ਬਣਾ ਦਿੰਦਾ ਹੈ, ਘਾਸ ਖੋਦਣ ਵਾਲਾ, ਮਹਾਨ ਨੂੰ ਤੁੱਛ ਕਰ ਦਿੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਫਰਮਾਨ, ਰੀਤੇ ਭਰੇ ਭਰੇ ਸਖਨਾਵੇ, ਯੇ ਤਾ ਕੋ ਵਿਵਹਾਰੇ। ਹੇ ਪ੍ਰਭੂ, ਤੇਰਾ ਵਿਵਹਾਰ ਮੈਂ ਅਜੀਬ ਦੇਖ ਰਿਹਾ। ਤੇਰਾ ਵੀ ਇੱਕ ਧੰਦਾ, ਖਾਲੀਆਂ ਨੂੰ ਭਰੀ ਜਾ ਰਿਹਾ ਹੈ ਔਰ ਭਰਿਆ ਹੋਇਆਂ ਨੂੰ ਖਾਲੀ ਕਰ ਜਾ ਰਿਹਾ ਹੈ। ਭਿਖਾਰੀ ਨੂੰ ਕਿਧਰੇ ਤੂੰ ਸਮਰਾਟ ਬਣਾ ਦਿੰਦਾ ਹੈ ਔਰ ਸਮਰਾਟ ਨੂੰ ਕਿਧਰੇ ਭਿਖਾਰੀ ਬਣਾ ਦਿੰਦਾ ਹੈ। ਇਸ ਵਾਸਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜੇ ਕਿਧਰੇ ਤੇਰੀ ਥੋੜ੍ਹੀ ਜਿਹਾ ਨਜ਼ਰ ਪੁੱਠੀ ਹੋ ਜਾਏ ਤਾਂ ਬੜੇ ਬੜੇ ਸੁਲਤਾਨ ਘਾਹੀਏ ਹੁੰਦੇ ਦੇਖੇ ਨੇ, ਘਾਸ ਵਰਗੇ ਹੋ ਜਾਂਦੇ ਨੇ, ਭਾਵ ਉਹਨਾਂ ਦੀ ਸਾਰੀ ਦੀ ਸਾਰੀ ਔਕਾਤ ਖਤਮ ਹੋ ਜਾਂਦੀ ਹੈ। ਔਰ ਇਸ ਹੱਦ ਤੱਕ ਕਿ ਦਰ ਮੰਗਨ ਭਿਖ ਨਾ ਪਾਏਂਦਾ, ਭਿਖਾਰੀ ਬਣ ਕੇ ਜੇ ਕਿਸੇ ਦੁਆਰ ਤੇ ਜਾ ਕੇ ਭਿਕਸ਼ਾ ਵੀ ਮੰਗਦਾ ਹੈ ਤਾਂ ਹੁਣ ਭਿਖ ਦੀ ਵੀ ਪ੍ਰਾਪਤੀ ਨਹੀਂ ਆਉਂਦੀ। ਅਸੀਂ ਦੇਖਦੇ ਹਾਂ ਕਿ ਸੰਸਾਰ ਵਿੱਚ ਐਸਾ ਹੋਇਆ ਹੈ, ਕੱਲ੍ਹ ਜੋ ਮਹਾਨ ਸਨ, ਅੱਜ ਤੁੱਛ ਹੋ ਗਏ। ਇਹ ਨਿਯਮ ਸਿਰਫ ਮਨੁੱਖਾਂ ਤੇ ਹੀ ਲਾਗੂ ਨਹੀਂ, ਸਭ ਕੁਝ ਤੇ ਲਾਗੂ ਹੈ, ਕਿਉਂਕਿ ਹਰ ਚੀਜ਼ ਵਧਦੀ ਹੈ ਤੇ ਵਧਣ ਤੋਂ ਬਾਅਦ ਘਾਟੇ ਦੀ ਤਰਫ ਆਉਂਦੀ ਹੈ, ਔਰ ਜੈਸੇ ਘਟਣਾ ਆਰੰਭ ਹੁੰਦਾ ਹੈ, ਉਸ ਦਾ ਫਿਰ ਤੁੱਛ ਹੋਣਾ ਆਰੰਭ ਹੋ ਜਾਂਦਾ ਹੈ। ਇੱਕ ਸ਼ਿਖਰ ਤੇ ਪਹੁੰਚ ਕੇ ਪਹਾੜ ਵੀ ਘਟਦੇ ਨੇ, ਸੂਰਜ, ਚੰਦ, ਤਾਰੇ ਵੀ ਘਟਦੇ ਨੇ। ਘਟੰਤ ਦੀਪੰ ਘਟੰਤ ਰੂਪੰ ਘਟੰਤ ਰਵਸਸ ਨਿਖੱਤਰ ਗਗਨੰ। ਤੋ ਸਭ ਕੁਝ ਘਟਦਾ ਹੈ ਔਰ ਘਟਦਿਆਂ ਘਟਦਿਆਂ ਇੱਕ ਦਿਨ ਮਿਟ ਜਾਂਦਾ ਹੈ। ਕੋਈ ਸੁਲਤਾਨ ਸਿੰਘਾਸਣ ਤੇ ਬੈਠ ਕੇ ਇਹ ਤਕੱਬੁਰ ਕਰੇ, ਇਹ ਗਰੂਰ ਕਰੇ ਕਿ ਬਾਕੀ ਸਭ ਥੱਲੇ ਨੇ, ਮੈਂ ਸਿੰਘਾਸਣ ਤੇ ਹਾਂ, ਔਰ ਇਹ ਅਹੰਕਾਰ ਇਤਨਾ ਪ੍ਰਬਲ ਹੋਵੇ, ਕਿਉਂਕਿ ਸਤਾ ਕਰਕੇ ਇਹ ਅਹੰਕਾਰ ਹੋ ਜਾਂਦਾ ਹੈ। ਹਰਨਾਕਸ਼ ਨੇ ਕਹਿ ਦਿੱਤਾ ਸੀ, ਕੋਈ ਨਿਰੰਕਾਰ ਨਹੀਂ, ਅਗਰ ਹੈ ਤਾਂ ਉਹ ਵੀ ਮੇਰੇ ਥੱਲੇ ਹੈ, ਮੈਂ ਸਿੰਘਾਸਣ ਤੇ ਹਾਂ, ਮੈਂ ਉੱਪਰ ਹਾਂ।
ਇਸ ਤਰ੍ਹਾਂ ਫਰੌਨ ਨੇ ਕਹਿ ਦਿੱਤਾ ਸੀ, ਕੰਸ ਨੇ ਕਹਿ ਦਿੱਤਾ ਸੀ, ਮੈਂ ਹੀ ਮਹਾਨ ਹਾਂ ਔਰ ਮੈਂ ਹੀ ਸਭ ਕੁਝ ਹਾਂ। ਸਤਾ ਐਸਾ ਸੋਚਣ ਤੇ ਮਜਬੂਰ ਕਰ ਦਿੰਦੀ ਹੈ। ਅਗਰ ਕੋਈ ਸੁਲਤਾਨ ਜੋ ਸਿੰਘਾਸਣ ਤੇ ਬੈਠਾ ਹੈ ਔਰ ਆਖੇ ਸਭ ਛੋਟੇ ਨੇ, ਸਭ ਤੁੱਛ ਨੇ, ਮੈਂ ਹੀ ਮਹਾਨ ਹਾਂ, ਮੈਂ ਹੀ ਵੱਡਾ ਹਾਂ, ਤਾਂ ਮਹਾਰਾਜ ਕਹਿੰਦੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਐ ਸੁਲਤਾਨ, ਜੇ ਥੋੜ੍ਹੀ ਜਿਹੀ ਉਸ ਦੀ ਨਿਗਾਹ ਫਿਰ ਜਾਏ, ਪੁੱਠੀ ਹੋ ਜਾਏ, ਤਾਂ ਬੜੇ ਬੜੇ ਸੁਲਤਾਨਾਂ ਨੂੰ ਘਾਸ ਵਰਗਾ ਹੁੰਦਾ ਦੇਖੇ। ਔਰ ਫਿਰ ਹਾਲਤ ਐਸੀ ਬਣਦੀ ਹੈ ਕਿ ਦਰ ਮੰਗਨ ਭਿਖ ਨਾ ਪਾਇਂਦਾ, ਦੁਆਰ ਦੁਆਰ ਤੇ ਜਾਵੇ, ਭਿਕਸ਼ਾ ਮੰਗੇ, ਤੇ ਕੋਈ ਇਸ ਦੀ ਝੋਲੀ ਦੇ ਵਿੱਚ ਭਿਖ ਵੀ ਪਾਣ ਨੂੰ ਜੋ ਹੈ ਤਿਆਰ ਨਹੀਂ ਆਉਂਦਾ। ਕੱਲ੍ਹ ਦੇ ਸਮਰਾਟ ਭਿਖਾਰੀ ਬਣੇ ਹੋਏ ਇਤਿਹਾਸ ਦੇ ਵਿੱਚ ਅਸੀਂ ਦੇਖਦੇ ਹਾਂ। ਔਰ ਅੱਜ ਦੇ ਭਿਖਾਰੀ ਅਸੀਂ ਸਮਰਾਟ ਵੀ ਬਣੇ ਹੋਏ ਜੋ ਹੈ ਦੇਖਦੇ ਹਾਂ। ਪ੍ਰਭੂ ਦੀ ਇਹ ਅਗੰਮੀ ਲੀਲਾ, ਇਹ ਉਸ ਦੇ ਅਗੰਮੀ ਕੌਤਕ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਮੂਲ ਗੱਲ ਇਹ ਦੱਸਦੇ ਪਏ ਨੇ ਕਿ ਸਭ ਕੁਝ ਉਸ ਦੇ ਚੇਤੇ ਦੇ ਵਿੱਚ ਹੈ। ਆਪੇ ਜੀਵਾਂ ਨੂੰ ਉਹ ਵਡਿਆਈਆਂ ਦਿੰਦਾ ਹੈ, ਕਰਮ ਦੀ ਪ੍ਰੇਰਨਾ ਦਿੰਦਾ ਹੈ, ਸ੍ਰਿਸ਼ਟੀ ਦਾ ਮਾਲਕ ਹੈ, ਸਿਰੇ ਸਿਰ ਜੀਵਾਂ ਨੂੰ ਧੰਦੇ ਲਾਇਆ ਹੋਇਆ ਹੈ। ਔਰ ਕੋਈ ਅਗਰ ਉੱਚੇ ਰੁਤਬੇ ਤੇ ਪਹੁੰਚ ਗਿਆ ਹੈ, ਵਡਿਆਈਆਂ ਉਸ ਨੂੰ ਪ੍ਰਾਪਤ ਹੋ ਗਈਆਂ ਨੇ, ਤੇ ਅਗਰ ਉਹ ਹੰਕਾਰੀ ਹੋ ਜਾਏ ਤਾਂ ਨਿਗਾਹ ਉਸ ਦੀ ਪੁੱਠੀ ਵੀ ਹੋ ਜਾਂਦੀ ਹੈ ਔਰ ਉਹ ਭਿਖਾਰੀ ਹੋ ਸਕਦਾ ਹੈ। ਸ਼ਲੋਕਾਂ ਦੇ ਵਿੱਚ ਮੂਲ ਭਾਵ, ਉਹੀ ਸੁੱਚਾ ਹੈ ਜਿਹਦੇ ਅੰਦਰ ਸੱਚ ਹੈ। ਫੋਕਟ ਕਰਮ ਕਰੇ ਲੇਕਿਨ ਹਿਰਦੇ ਦੇ ਵਿੱਚ ਸੱਚ ਨਹੀਂ, ਤਾਂ ਉਹ ਕਤਈ ਸੁੱਚਾ ਨਹੀਂ। ਸਾਚ ਬਿਨਾ ਕਹਿ ਸੂਚਾ ਹੋਈ, ਕਹੋ ਨਾਨਕ ਸੱਚ ਧਿਆਈਏ, ਸੁੱਚ ਹੋਵੇ ਤਾਂ ਸੱਚ ਪਾਈਏ। ਜੇ ਸੱਚ ਦੀ ਪ੍ਰਾਪਤੀ ਹੋਵੇ ਤਾਂ ਹੀ ਜੋ ਹੈ ਸੁੱਚਾ ਹੈ, ਔਰ ਜੋ ਸੁੱਚਾ ਹੈ ਉਸ ਨੂੰ ਇਸ ਕਰਤੇ ਪੁਰਖ ਦੀ ਲੀਲਾ ਦਾ ਪਤਾ ਚੱਲ ਜਾਂਦਾ ਹੈ ਕਿ ਸਭ ਕੁਝ ਉਸ ਪਰਮਾਤਮਾ ਦੇ ਚੇਤੇ ਦੇ ਵਿੱਚ ਹੈ, ਸਭ ਕੁਝ ਉਸ ਦੀ ਨਿਗਾਹ ਦੇ ਹੇਠ ਹੈ।